ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ ਉਹਨੂੰ ਮਾਗੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ ਫਿਰ ਆਪ ਉਸ ਸਟੇਜ ਤੋਂ ਬੋਲਣਾ ਪੈਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਹੈ ਪੋਲੀਟੀਕਲ ਰਾਜਨੀਤਿਕ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਨ ਕਿਹੜੀ ਦਾ ਕੋ ਪ੍ਰਧਾਨ ਕਹਿ ਰਿਹਾ ਹੈ ਕਿ ਮੈਂ ਸੁਖਬੀਰ ਵੱਲ ਦਾ ਸਿਪਾਈ ਹਾਂ ਲੈ ਦੱਸੋ ਯਾਰ ਗੁਰੂ ਗੋਬਿੰਦ ਸਿੰਘ ਦਾ ਸਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਤੱਕ ਗੁਰੂ ਦਾ ਸਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਪਾਈ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਵੀਰ ਬਾਦਲ ਹੈ ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ ਆਜਾ ਕੁਝ ਹੋਊਗਾ ਫਿਰ ਸੋ ਵੀਰੋ ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਗੱਡੀ 'ਚੋਂ ਹੀ ਮੱਥਾ ਟੇਕ ਦਿੰਦੇ ਆ ਸਿਰ ਝੁੱਕ ਜਾਂਦਾ ਸਖਾਇਆ ਹੀ ਸਾਨੂੰ ਇਹ ਹੈ ਪਰ ਜਿਹੜੇ ਇਦਾਂ ਮਾਨ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ ਇਹ ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ ਸਾਰਿਆਂ ਦੇ ਅਸੀਂ ਕਦਰ ਕਰਦੇ ਆ ਪਰ ਮਾਨ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਅ ਸ਼੍ਰੀ ਅਕਾਲ ਤਖਸਾਲ ਮੈਂ ਅਕਾਲ ਤਖਸਾਲ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਸਾਲ ਹੈ ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਹੁੰਦਾ ਮੈਂ ਕੋਈ ਉਹਨਾਂ ਦਾ ਕੋਈ ਨਰਾਦਰ ਨਹੀਂ ਕਰਦਾ ਪਰ ਜੇ ਜੇ ਸਾਨੂੰ ਦੋਨਾਂ 'ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ ਤਾਂ ਅਸੀਂ ਫਿਰ ਅਕਾਲ ਤਖਤ ਸਭ ਚੁਣਿਆ ਤੁਹਾਡੇ ਸਾਹਮਣੇ ਚੁਣਿਆ ਸੋ ਇਸ ਕਰਕੇ ਵੀਰੋ ਉਤੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ ਉਤੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੇਰੀ ਪੀਰੀ ਤੇ ਇਹ ਉਦੋਂ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾ ਉਹਦੇ ਨਾਲ ਕੋਈ ਚੈਲੰਜ ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਿਆ ਜਿਹਨੂੰ ਮਰਜ਼ੀ ਮਾਫ ਕਰ ਦੋ ਜਦੋਂ ਚਾਹੁੰਦਿਆ ਜੀ ਵੀ ਮਰਜ਼ੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਖਰ ਨਵੇੜੀ ਜਾਂਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਗੁਰੂ ਦਾ ਸਿਪਾਈ ਹੋਣਾ ਚਾਹੀਦਾ ਸੀ ਤੇ ਸੁਖਵੀਰ ਬਾਦਲ ਦਾ ਸਿਪਾਈ ਬਿਠਾ ਲੱਖਿਆ ਫਿਰ ਇਹ ਜਾ ਕੁਝ ਹੀ ਹੋਊਗਾ ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟ ਨੇ ਜਾ ਸਕਦੇ ਹੋ ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿੰਨਾ ਮਰਜੀ ਚੱਲ ਜਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲੋ ਗੱਡੀਆਂ 'ਚ 2027 'ਚ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਂ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਵੀ ਅਦਬੀਆਂ ਦਾ ਮਾਹੌਲ ਬਣਾਉਂਗੇ ਐਂ ਕਹਿ ਰਹੇ ਹੂੰ ਤੁਸੀਂ ਉਹਨੂੰ ਕੁਛ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤੱਕ ਸਭ ਤੇ ਬਲਾ ਕੇ ਤਨਖਾਹ ਲਈ ਐ ਉਹ ਤੋਂ ਬਾਅਦ ਫੇਰ ਮੁੱਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰ ਇੱਕ ਪਰਮਾਤਮਾ ਹੀ ਦੇਖੂਗਾ ਜੀ ਇਹ ਦੇਖੋ ਇਹ ਤਾਂ ਇਹ ਤਾਂ ਉਸੇ ਕਚੈਰੀ 'ਚ ਹੀ ਨਵੇੜੇ ਹੋਣੇ ਆ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉੱਥੇ ਅਮਲਾਂ ਦੇ ਨਵੇੜੇ ਹੋਣ ਅਮਲ ਮਾੜੇ ਨੇ ਤਾਂ ਨਵੇੜੇ ਮਾੜੇ ਹੋ ਜਾਣਗੇ ਅਮਲ ਚੰਗੇ ਨੇ ਨਾ ਮੇਰੇ ਚੰਗੇ ਹੋ ਜੀ ਸਭੀਰੋ ਆਹ ਟੋਟਾ ਲਾਕਾ ਇੰਨਾ ਤਬਿਆ ਹੋਇਆ ਇਲਾਕਾ ਸੀ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਸੁਧਾਰਾ ਹੋ ਜਾਊਗਾ ਇਹਨਾਂ ਤੋਂ ਚਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆਹ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈਏ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ-ਬੁਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕਾ ਹੀ ਕਰਦੇ ਸੀ ਸੋ ਵੀਰੋ تنویر بیٹھا ਹੈ تنویر ਇੱਕ ਮਿੰਟ ਦੇ تنویر ਗੱਲ ਬੈਜ ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਮੇਰੇ ਇਲਾਕੇ ਨੂੰ ਆ ਚਾਹੀਦਾ ਸਾਰਾ ਤੇਰਾ ਹੋ ਜਾਊਗਾ ਤੇ ਨਾਲ ਇਹਨੇ ਕਿਹਾ ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ ਮੈਂ ਸੋਚਿਆ ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਦੇ ਦੇਾਂਗੇ ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਥੋਣਗੇ ਹੁਣ ਮੈਥੋਂ ਨਹੀਂ ਮੰਗਣਾ ਤੇਰੇ ਹੀ ਸੈਨ ਚੱਲਣ ਲੱਗ ਜਾਣਗੇ ਲੋਕ ਲੋਕਾਂ 'ਚ ਹੀ ਰੱਬ ਵਸਦਾ ਹੈ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ ਸੋ ਵੀਰੋ ਵੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ ਅੰਗਰੇਜ਼ੀ ਦੀ ਕਹਾਵਤ ਹੈ ਈਵਨ ਗੋਡ ਕਾਂਟ ਚੇਂਜ ਪਾਸਟ ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ ਸੋ ਇਸ ਕਰਕੇ ਤੁਹਾਡੇ ਮੂਰੇ ਬੇਨਤੀ ਹੈ ਐ ਨਹੀਂ ਪਿਆਰ ਆਹੀ ਪਿਆਰ ਬਣਾਈ ਰੱਖੋ ਆਹੀ ਪਿਆਰ ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲ ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ 3-3 ਕਿਲੋਮੀਟਰ 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਆ ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ ਉੱਥੇ ਆਈ ਕਾਰਡ ਦਿਖਾ ਕੇ ਜਾਂਦੇ ਆ बीएसएफ तलाशी लेंदिया दा टाइम बीएसएफ दा तलाशियां च निकल जांदा है फिर बीएसएफ दे जवान ट्रैक्टर ते बैठ के ਨਾਲ ਜਾਂਦੇ ਨੇ ऊंची फसल ਨਹੀਂ ਵੀ ਸਕਦੇ ਕੋਈ ਗੰਨਾ ਨਹੀਂ ਵੀ ਸਕਦਾ ਦੇ ਸਰੋਂ ਨਹੀਂ ਵੀ ਸਕਦਾ ਜਿੱਚ ਬੰਦਾ ਲੁਕ ਜਾਂਦਾ ਹੋਵੇ ਕਿਉਂਕਿ ਬਾਰਡਰ ਹੈ ਮੈਂ ਕਹ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 150 ਮੀਟਰ ਦਾ ਪਰ ਤੁਸੀਂ ਐ ਕਰੋ 300 ਹੀ ਰੱਖ ਲੋ ਦੁੱਗਣਾ ਰੱਖ ਲੋ 300 ਮੀਟਰ ਤੇ ਤਾਰ ਲੈ ਜੋ ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇਧਰਲੇ ਪਾਸੇ ਆ ਜਾਊਗੀ ਤੇ ਘਟੋ ਘਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜਾਊਗੀ ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ ਆਹ ਗੱਲ ਮੁੱਦਾ ਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜੈ ਜੈ ਮੈਂ ਤਿੰਨ ਚਾਰ ਵਾਰੀ ਮੁੱਦਾ ਠਾਇਆ ਮੈਂ ਕਿਹਾ ਜੀ ਕਰਕੇ ਦੇਖ ਲਓ ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ ਅੱਗੇ ਤੱਕ ਉਹਨਾਂ ਦੇ ਡੀਪ